ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਜੋ ਐਪੀਸੋਡ ਮੈਂ ਪੇਸ਼ ਕਰ ਰਿਹਾ, ਉਹ ਅਮਰੀਕਾ ਦੀ ਆਜ਼ਾਦੀ ਨਾਲ ਸੰਬੰਧਿਤ ਹੈ। ਆਜ਼ਾਦੀ ਹਰ ਕਿਸੇ ਨੂੰ ਪਿਆਰੀ ਹੁੰਦੀ ਹੈ ਅਤੇ ਸਾਡੇ ਦੇਸ਼ ਦੇ ਵੀ ਦੇਸ਼ ਭਗਤਾਂ ਨੇ ਇਸ ਨੂੰ ਪ੍ਰਾਪਤ ਕਰਨ ਲਈ ਜੋ ਘਾਲਣਾ ਘਾਲੀਆਂ ਹਨ, ਉਹ ਸਾਡੇ ਕਿਸੇ ਤੋਂ ਵੀ ਲੁਕੀਆਂ ਨਹੀਂ। ਬ੍ਰਿਟੇਨ ਨੇ ਅਮਰੀਕਾ ਮਹਾਂਦੀਪ ਦੇ ਵਿੱਚ ਬਸਤੀਆਂ ਬਣਾਉਣ ਦਾ ਕੰਮ ਸਭ ਤੋਂ ਪਹਿਲਾਂ ਸੋਲ੍ਹਵੀਂ ਸ਼ਤਾਬਦੀ ਵਿੱਚ ਸ਼ੁਰੂ ਕੀਤਾ। ਪਹਿਲੀ ਬਸਤੀ ਸੋਲਾਂ ਸੌ ਸੱਤ ਵਿੱਚ ਜੇਮਸ ਟਾਊਨ, ਵਰਜੀਨੀਆ ਵਿੱਚ ਬਣਾਈ ਗਈ ਅਤੇ ਇਸ ਨੂੰ ਇੰਗਲਿਸ਼ ਅਮਰੀਕਾ ਕਿਹਾ ਗਿਆ। ਸਤਾਰਾਂ ਸੌ ਸੱਤ ਵਿੱਚ ਇਹਨਾਂ ਬਸਤੀਆਂ ਅਤੇ ਸਕਾਟਲੈਂਡ ਰਾਜ, ਇੰਗਲੈਂਡ ਸਭ ਨੂੰ ਮਿਲਾ ਕੇ ਬ੍ਰਿਟੇਨ ਮਹਾਂਸ਼ਕਤੀ ਬਣਾ ਦਿੱਤਾ ਗਿਆ। ਸਤਾਰਾਂ ਸੌ ਪੈਂਹਠ ਵਿੱਚ ਬ੍ਰਿਟਿਸ਼ ਸਰਕਾਰ ਨੂੰ ਆਪਣੀਆਂ ਇਹਨਾਂ ਤੇਰ੍ਹਾਂ ਅਮਰੀਕਨ ਬਸਤੀਆਂ ਵਿੱਚ ਤਾਇਨਾਤ ਦਸ ਹਜ਼ਾਰ ਫੌਜੀਆਂ ਅਤੇ ਹਥਿਆਰਾਂ ਲਈ ਪੈਸੇ ਦੀ ਜ਼ਰੂਰਤ ਸੀ। ਇਸ ਲਈ ਸਟੈਂਪ ਐਕਟ ਤਹਿਤ ਇੱਕ ਟੈਕਸ ਲਗਾ ਦਿੱਤਾ ਗਿਆ। ਲੋਕ ਇਸ ਦੇ ਵਿਰੋਧ ਵਿੱਚ ਜਲਸੇ ਮੁਜ਼ਾਹਰੇ ਕਰਨ ਲੱਗੇ। ਬੋਸਟਨ ਸ਼ਹਿਰ ਵਿੱਚ ਰਹਿਣ ਵਾਲੇ ਨੌ ਦੇਸ਼ ਭਗਤ ਲੋਕ ਜੋ ਵਪਾਰੀ ਸਨ, ਜਿਨ੍ਹਾਂ ਨੂੰ ਨੌ ਵਿਸ਼ਵਾਸ ਪਾਤਰ, ਜਿਨ੍ਹਾਂ ਨੂੰ ਨਾਈਨ ਲਾਇਲ ਕਿਹਾ ਜਾਂਦਾ ਹੈ, ਦਾ ਨੇਤਾ ਹੈਨਕੌਕ ਸੀ। ਇਹਨਾਂ ਮੱਧਮ ਵਰਗ ਦੇ ਵਪਾਰੀਆਂ ਨੇ ਇੱਕ ਗੁਪਤ ਮੀਟਿੰਗ ਵਿੱਚ ਫੈਸਲਾ ਲਿਆ ਕਿ ਇਹ ਜੋ ਲੋਕ ਵਿਰੋਧ ਕਰਨ ਵਾਲੇ ਹਨ ਅਤੇ ਆਜ਼ਾਦੀ ਦੇ ਸਪੂਤ ਹਨ, ਇਹਨਾਂ ਦਾ ਨੇਤਾ ਐਬਨਰ ਮੈਕਇੰਟੋਸ਼ ਸੀ, ਲਈ ਖਾਣੇ ਪੀਣੇ ਅਤੇ ਹੋਰ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਕਰਨਗੇ। ਪਹਿਲਾ ਵਿਦਰੋਹ ਇੱਕ ਬੜੇ ਐਲਮ ਦੇ ਦਰਖਤ ਥੱਲੇ ਸ਼ੁਰੂ ਹੋਇਆ, ਜਿਸ ਨੂੰ ਆਜ਼ਾਦੀ ਦਾ ਦਰਖਤ, ਟਰੀ ਆਫ ਲਿਬਰਟੀ ਦਾ ਨਾਮ ਦਿੱਤਾ ਗਿਆ। ਚੌਦਾਂ ਅਗਸਤ ਸਤਾਰਾਂ ਸੌ ਪੈਂਹਠ ਨੂੰ ਬੋਸਟਨ ਦੇ stamp act commissioner Andrew Oliver ਦੇ ਪੁਤਲੇ ਜਲਾਏ ਗਏ। ਓਲੀਵਰ ਨੇ ਅਸਤੀਫਾ ਦੇ ਦਿੱਤਾ, ਪਰ ਇਸ ਦੇ ਬਾਵਜੂਦ ਵੀ ਲੋਕਾਂ ਦਾ ਗੁੱਸਾ ਠੰਡਾ ਨਹੀਂ ਹੋਇਆ। ਉਹਨਾਂ ਨੇ ਓਲੀਵਰ ਦੇ ਸਹਿਯੋਗੀ ਲੈਫਟੀਨੈਂਟ ਗਵਰਨਰ ਥਾਮਸ ਹੈਚਿਸਨ ਦੇ ਘਰ ਨੂੰ ਤਹਿਸ ਨਹਿਸ ਕਰ ਦਿੱਤਾ। ਇਸ ਤੋਂ ਬਾਅਦ ਇਹ ਅੰਦੋਲਨ ਬਾਕੀ ਬਸਤੀਆਂ ਵਿੱਚ ਵੀ ਫੈਲ ਗਿਆ। ਉੱਧਰ ਵਿਰੋਧ ਨੂੰ ਦੇਖਦੇ ਹੋਏ ਸਤਾਰਾਂ ਸੌ ਛਿਆਹਠ ਵਿੱਚ ਬ੍ਰਿਟਿਸ਼ ਸੰਸਦ ਵਿੱਚ ਸਟੈਂਪ ਐਕਟ ਨੂੰ ਖਾਰਜ ਕਰਨ ਲਈ ਮਤਾ ਰੱਖਿਆ ਗਿਆ। ਦੀ ਇਹਨਾਂ ਤੇਰ੍ਹਾਂ ਹੀ ਬਸਤੀਆਂ ਵਿੱਚ ਖੁਸ਼ੀ ਮਨਾਈ ਗਈ ਅਤੇ ਮੈਸੇਚੂਸਟਸ ਵਿੱਚ ਇੱਕ ਜਸ਼ਨ ਲੋਕਾਂ ਵੱਲੋਂ ਰੱਖਿਆ ਗਿਆ। ਉੱਥੇ ਹੀ ਪਿਲਰ ਆਫ ਲਿਬਰਟੀ, ਮਤਲਬ ਆਜ਼ਾਦੀ ਸਮਾਰਕ ਬਣਾਇਆ ਗਿਆ। ਚੌਦਾਂ ਅਗਸਤ ਸਤਾਰਾਂ ਸੌ ਉਣਹੱਤਰ ਨੂੰ ਬੋਸਟਨ ਸੰਸ ਆਫ ਲਿਬਰਟੀ ਨੇ ਆਪਣੀ ਚੌਥੀ ਵਰ੍ਹੇਗੰਢ ਮਨਾਈ। ਭਾਰਤ ਦੇ ਬੰਗਾਲ ਵਿੱਚ ਅਕਾਲ ਪੈਣ ਕਾਰਨ ਇੱਥੋਂ ਪੈਸੇ ਦੀ ਕਮੀ ਆ ਗਈ। ਈਸਟ ਇੰਡੀਆ ਕੰਪਨੀ ਦੀਵਾਲੀਆ ਹੋਣ ਤੱਕ ਪਹੁੰਚ ਗਈ। ਆਪਣੇ ਖਰਚੇ ਪੂਰੇ ਕਰਨ ਲਈ ਦਸ ਮਈ ਸਤਾਰਾਂ ਸੌ ਤਿਹੱਤਰ ਨੂੰ ਇੱਕ ਚਾਹ ਐਕਟ ਬਣਾਇਆ ਗਿਆ, ਜਿਸ ਮੁਤਾਬਕ ਸਿਰਫ ਈਸਟ ਇੰਡੀਆ ਕੰਪਨੀ ਨੂੰ ਹੀ ਚੀਨ ਵਿੱਚੋਂ ਚਾਹ ਖਰੀਦ ਕੇ ਅਮਰੀਕਾ ਵਿੱਚ ਵੇਚਣ 'ਤੇ ਟਾਊਨਸ਼ੈਡ ਐਕਟ ਮੁਤਾਬਕ ਟੈਕਸ ਤੋਂ ਛੋਟ ਦਿੱਤੀ ਗਈ। ਆਜ਼ਾਦੀ ਦੇ ਸਪੂਤਾਂ ਨੇ ਇਸ ਦਾ ਵਿਰੋਧ ਕੀਤਾ। ਸਤੰਬਰ ਅਤੇ ਅਕਤੂਬਰ ਸਤਾਰਾਂ ਸੌ ਚੁਹੱਤਰ ਨੂੰ ਈਸਟ ਇੰਡੀਆ ਕੰਪਨੀ ਨੇ ਚਾਰ ਜਹਾਜ਼ਾਂ ਵਿੱਚ ਚਾਹ ਦੀਆਂ ਪੇਟੀਆਂ ਭੇਜੀਆਂ। ਚਾਰ ਜਹਾਜ਼ ਬੋਸਟਨ ਲਈ, ਇੱਕ ਜਹਾਜ਼ ਨਿਊਯਾਰਕ ਲਈ, ਇੱਕ ਫਿਲਡੈਲਫੀਆ ਲਈ ਅਤੇ ਇੱਕ ਚਾਰਲਸਟਨ ਲਈ ਸਨ।
ਦੋ ਹਜ਼ਾਰ ਪੇਟੀਆਂ ਵਿੱਚ ਸੱਤਰ ਹਜ਼ਾਰ ਕਿਲੋ ਚਾਹ ਸੀ। ਬੈਂਜਾਮਿਨ ਰਸ਼ ਨੇ ਆਪਣੇ ਦੇਸ਼ ਭਗਤ ਸਾਥੀਆਂ ਨਾਲ ਚਾਹ ਦੇ ਉਤਰਨ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ। ਜਦੋਂ ਜਹਾਜ਼ ਬੋਸਟਨ ਬੰਦਰਗਾਹ 'ਤੇ ਪਹੁੰਚੇ ਤਾਂ ਉਸੇ ਸ਼ਾਮ ਤੀਹ ਤੋਂ ਇੱਕ ਸੌ ਤੀਹ ਪ੍ਰਦਰਸ਼ਨਕਾਰੀ, ਜਿਨ੍ਹਾਂ ਵਿੱਚ ਕੁਝ ਨੇ ਮੋਹਾਕ ਇੰਡੀਅਨ ਯੋਧਿਆਂ ਦੀਆਂ ਵਰਦੀਆਂ ਪਹਿਨੀਆਂ ਹੋਈਆਂ ਸਨ, ਜਹਾਜ਼ 'ਤੇ ਚੜ੍ਹ ਗਏ ਅਤੇ ਸਾਰੀਆਂ ਤਿੰਨ ਸੌ ਬਤਾਲੀ ਚਾਹ ਦੀਆਂ ਪੇਟੀਆਂ ਤਿੰਨ ਘੰਟੇ ਵਿੱਚ ਬੰਦਰਗਾਹ ਦੇ ਪਾਣੀ ਵਿੱਚ ਸੁੱਟ ਦਿੱਤੀਆਂ। ਇਹ ਅੱਜ ਦੇ ਪੰਦਰਾਂ ਲੱਖ ਪਾਉਂਡ ਦੇ ਬਰਾਬਰ ਕੀਮਤ ਦੀ ਚਾਹ ਸੀ। ਬ੍ਰਿਟਿਸ਼ ਸਰਕਾਰ ਨੇ ਇਸ ਵਿਰੁੱਧ ਸਖਤ ਰਵੱਈਆ ਅਪਣਾਇਆ। ਉੱਧਰ ਕੁਝ ਦਿਨਾਂ ਬਾਅਦ ਫਿਲਡੈਲਫੀਆ ਵਿੱਚ ਵੀ ਚਾਹ ਨਹੀਂ ਉਤਰਨ ਦਿੱਤੀ ਗਈ ਅਤੇ ਪੂਰੀ ਤਾਦਾਦ ਵਾਪਸ ਇੰਗਲੈਂਡ ਭੇਜ ਦਿੱਤੀ ਗਈ। ਇਸ 'ਤੇ ਪ੍ਰਧਾਨ ਮੰਤਰੀ ਲਾਰਡ ਨਾਰਥ ਨੇ ਕਿਹਾ, ਨਤੀਜਾ ਬੇਸ਼ੱਕ ਕੁਝ ਵੀ ਨਿਕਲੇ, ਸਾਨੂੰ ਖਤਰਾ ਉਠਾਉਣਾ ਹੀ ਚਾਹੀਦਾ ਹੈ। ਜੇਕਰ ਅਸੀਂ ਕੁਝ ਨਹੀਂ ਕਰਦੇ ਤਾਂ ਸਭ ਕੁਝ ਖਤਮ ਹੋ ਗਿਆ ਸਮਝੋ। ਇਹ ਇੱਕ ਇਤਿਹਾਸਕ ਘਟਨਾ ਬਣ ਗਈ, ਜਿਸ ਨੂੰ ਬੋਸਟਨ ਟੀ ਪਾਰਟੀ ਦਾ ਨਾਮ ਦਿੱਤਾ ਗਿਆ। ਇਸ ਨਾਲ ਸਖਤੀ ਨਾਲ ਨਿਪਟਣ ਲਈ ਸਤਾਰਾਂ ਸੌ ਚੁਹੱਤਰ ਵਿੱਚ ਬ੍ਰਿਟਿਸ਼ ਸੰਸਦ ਨੇ ਇੱਕ ਐਕਟ ਪਾਸ ਕੀਤਾ, ਜਿਸ ਅਨੁਸਾਰ ਮੈਸਾਚੂਸੈਟਸ ਵਿੱਚ ਲੋਕ ਰਾਜ ਖਤਮ ਕਰ ਦਿੱਤਾ ਗਿਆ ਅਤੇ ਬੋਸਟਨ ਨਾਲ ਵਪਾਰ ਵੀ ਬੰਦ ਕਰ ਦਿੱਤਾ ਗਿਆ। ਉੱਧਰੋਂ ਬੈਂਜਾਮਿਨ ਫਰੈਂਕਲਿਨ ਨੇ ਕਿਹਾ ਕਿ ਈਸਟ ਇੰਡੀਆ ਕੰਪਨੀ ਨੂੰ ਨਸ਼ਟ ਹੋਈ ਚਾਹ ਦੇ ਨੁਕਸਾਨ ਦੀ ਭਰਪਾਈ ਕਰਨੀ ਚਾਹੀਦੀ ਹੈ। ਨਵੇਂ ਬਣੇ ਕਾਨੂੰਨ ਦੇ ਖਿਲਾਫ ਤੇਰ੍ਹਾਂ ਬਸਤੀਆਂ ਵਿੱਚ ਹੀ ਅੰਦੋਲਨ ਹੋਏ ਅਤੇ ਫਿਲਡੈਲਫੀਆ ਵਿੱਚ ਪਹਿਲਾ ਕਾਂਗਰਸ ਦਾ ਸਮਾਗਮ ਹੋਇਆ। ਇਸ ਵਿੱਚ ਬ੍ਰਿਟਿਸ਼ ਸਮਰਾਟ ਨੂੰ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਦਰਖਾਸਤ ਕੀਤੀ ਗਈ। ਅਕਤੂਬਰ ਸਤਾਰਾਂ ਸੌ ਚੁਹੱਤਰ ਵਿੱਚ ਮਹਾਂਦੀਪ ਐਸੋਸੀਏਸ਼ਨ ਬਣ ਗਈ। ਇਸ ਕਾਰਨ ਮਾਮਲਾ ਹੋਰ ਵਿਗੜ ਗਿਆ ਅਤੇ ਉੱਨੀ ਅਪ੍ਰੈਲ ਸਤਾਰਾਂ ਸੌ ਪਝੱਤਰ ਨੂੰ ਲੈਕਿੰਗਟਨ ਅਤੇ ਕੰਕੋਰਡ ਲੜਾਈ ਲੜੀ ਗਈ। ਇਤਿਹਾਸਕ ਬੈਂਜਾਮਿਨ ਲੇਵਰਾਏ ਨੇ ਕਿਹਾ ਹੈ ਕਿ ਇੱਕ ਜਿੱਦੀ ਲਾਰਡ ਨਾਰਥ ਪ੍ਰਧਾਨ ਮੰਤਰੀ ਨੇ ਅਣਜਾਣੇ ਹੀ ਬ੍ਰਿਟਿਸ਼ ਸਾਮਰਾਜ ਦੇ ਕਫਨ ਵਿੱਚ ਕਿੱਲ ਠੋਕ ਦਿੱਤੀ। ਉਸ ਤੋਂ ਬਾਅਦ ਲੋਕਾਂ ਨੇ ਆਪਣੀਆਂ ਕਾਰਵਾਈਆਂ ਜਾਰੀ ਰੱਖੀਆਂ, ਜਿਵੇਂ ਕਿ ਪੈਗੀ ਸਟੀਵਰਟ ਨੂੰ ਜਲਾਉਣਾ। ਇੱਥੋਂ ਹੀ ਅਮਰੀਕੀ ਕ੍ਰਾਂਤੀਕਾਰੀ ਯੁੱਧ ਦੀ ਸ਼ੁਰੂਆਤ ਹੋਈ। ਸਤਾਰਾਂ ਸੌ ਪਝੱਤਰ ਨੂੰ ਬ੍ਰਿਟੇਨ ਨੇ ਸਮਝੌਤੇ ਦਾ ਪ੍ਰਸਤਾਵ ਪਾਸ ਕੀਤਾ। ਦੋ ਜੁਲਾਈ ਸਤਾਰਾਂ ਸੌ ਛਿਹੱਤਰ ਨੂੰ ਦੂਜੀ ਕੰਟੀਨੈਂਟਲ ਕਾਂਗਰਸ ਦੀ ਬੈਠਕ ਵਿੱਚ ਲੀ ਮਸੌਦਾ ਪਾਸ ਕੀਤਾ ਗਿਆ ਅਤੇ ਚਾਰ ਜੁਲਾਈ ਨੂੰ ਥਾਮਸ ਜੈਫਰਸਨ ਵੱਲੋਂ ਤਿਆਰ ਕੀਤਾ ਗਿਆ ਆਜ਼ਾਦੀ ਦੇ ਐਲਾਨ ਦਾ ਮਤਾ ਛਪੰਜਾ ਨੇਤਾਵਾਂ ਵੱਲੋਂ ਦਸਤਖਤਾਂ ਹੇਠ ਜਾਰੀ ਕਰ ਦਿੱਤਾ ਗਿਆ, ਜਿਸ ਵਿੱਚ ਬ੍ਰਿਟਿਸ਼ ਸਮਰਾਟ ਜਾਰਜ ਤੀਜੇ ਤੇ ਸਤਾਈ ਦੋਸ਼ ਲਗਾਏ ਗਏ। ਉਹਨਾਂ ਵੱਲੋਂ ਇਹਨਾਂ ਦੋਸ਼ਾਂ ਵਿੱਚ ਕਿਹਾ ਗਿਆ, ਬਾਦਸ਼ਾਹ ਜ਼ਰੂਰੀ ਲੋਕ ਭਲਾਈ ਕਾਨੂੰਨਾਂ ਤੋਂ ਇਨਕਾਰੀ ਹੈ, ਗਵਰਨਰ ਸਿਆਸਤ ਦੇ ਕੰਮਾਂ ਵੱਲ ਧਿਆਨ ਨਹੀਂ ਦਿੰਦਾ, ਜਨ ਸਮੂਹ ਦੀ ਭਲਾਈ ਦੇ ਕਾਨੂੰਨ ਪਾਸ ਕਰਨ ਤੋਂ ਇਨਕਾਰੀ ਹੈ। ਜਦੋਂ ਵੀ ਲੋਕ ਅਸੈਂਬਲੀ ਦੇ ਰਾਹੀਂ ਆਪਣੀ ਆਵਾਜ਼ ਉਠਾਉਂਦੇ ਹਨ, ਉਸਨੇ ਅਸੈਂਬਲੀ ਦੇ ਇਜਲਾਸ ਅਜਿਹੇ ਦੂਰ ਦੁਰਾਡੇ ਥਾਵਾਂ 'ਤੇ ਬੁਲਾਏ ਹਨ ਜਿੱਥੇ ਪਹੁੰਚਣਾ ਵੀ ਔਖਾ ਹੈ। ਉਸਨੇ ਅਸੈਂਬਲੀਆਂ ਨੂੰ ਵਾਰ-ਵਾਰ ਭੰਗ ਕੀਤਾ ਹੈ। ਉਸਨੇ ਨਿਆਂ ਲਈ ਅਦਾਲਤਾਂ ਬਣਾਉਣ ਦੇ ਵਿੱਚ ਰੁਕਾਵਟਾਂ ਪਾਈਆਂ, ਜੱਜਾਂ ਨੂੰ ਆਪਣੀ ਮਰਜ਼ੀ ਨਾਲ ਲਗਾਉਣਾ ਹਟਾਉਂਦਾ ਹੈ ਅਤੇ ਤਨਖਾਹਾਂ ਵੀ ਆਪਣੀ ਮਰਜ਼ੀ ਨਾਲ ਦਿੰਦਾ ਹੈ।
ਉਸ ਨੇ ਬੇਅੰਤ ਅਜਿਹੇ ਦਫ਼ਤਰ ਅਤੇ ਮਹਿਕਮੇ ਬਣਾਏ ਹਨ, ਜਿਨ੍ਹਾਂ ਦਾ ਕੰਮ ਹੀ ਲੋਕਾਂ ਦੀ ਖਿਚਾਈ ਕਰਨਾ ਅਤੇ ਲੁੱਟਣਾ ਹੈ। ਉਸ ਨੇ ਲੋਕਾਂ ਅਤੇ ਅਸੈਂਬਲੀ ਦੀ ਮਰਜ਼ੀ ਤੋਂ ਬਿਨਾਂ ਅਮਨ ਦੇ ਸਮਿਆਂ ਵਿੱਚ ਵੀ ਫੌਜਾਂ ਦੀ ਭਰਤੀ ਕੀਤੀ ਹੈ। ਫੌਜਾਂ ਕੋਈ ਵੀ ਜ਼ੁਲਮ ਜਾਂ ਕਤਲ ਕਰਨ, ਐਵੇਂ ਨਾਟਕੀ ਕਚਹਿਰੀ ਰਾਹੀਂ ਮਾਫ਼ ਹੋ ਜਾਂਦੀਆਂ ਹਨ। ਦੁਨੀਆ ਦੇ ਨਾਲੋਂ ਸਾਡਾ ਵਪਾਰ ਕੱਟਿਆ ਹੋਇਆ ਹੈ। ਸਾਡੀ ਮਰਜ਼ੀ ਤੋਂ ਬਿਨਾਂ ਸਾਡੇ ਉੱਤੇ ਟੈਕਸ ਠੋਕੇ ਜਾਂਦੇ ਹਨ। ਬੜੇ ਮੁਕੱਦਮਿਆਂ ਵਿੱਚ ਜਿਊਰੀ ਤੋਂ ਬਿਨਾਂ ਹੀ ਫੈਸਲੇ ਲਏ ਜਾਂਦੇ ਹਨ। ਸਾਨੂੰ ਦੂਜੇ ਦੇਸ਼ਾਂ ਵਿੱਚ ਲਿਜਾ ਕੇ ਮੁਕੱਦਮੇ ਚਲਾਏ ਜਾਂਦੇ ਹਨ। ਬਾਦਸ਼ਾਹ ਜਾਂ ਗਵਰਨਰ ਸਾਡੇ ਹੀ ਲੋਕਾਂ ਉੱਤੇ ਫੌਜੀ ਕਾਰਵਾਈ ਕਰਦਾ ਹੈ। ਸਾਡੇ ਸਮੁੰਦਰਾਂ ਨੂੰ ਲੁੱਟ ਲਿਆ, ਸ਼ਹਿਰਾਂ ਨੂੰ ਸਾੜ ਦਿੱਤਾ ਅਤੇ ਸਾਡੀਆਂ ਜ਼ਿੰਦਗੀਆਂ ਉਜਾੜ ਦਿੱਤੀਆਂ। ਉਸਨੇ ਭਾੜੇ 'ਤੇ ਬਾਹਰਲੀਆਂ ਵੱਡੀਆਂ ਫੌਜਾਂ ਲੈ ਆਂਦੀਆਂ ਅਤੇ ਜ਼ੁਲਮ, ਮੌਤ, ਤਬਾਹੀ ਲੈ ਆਂਦੀ। ਉਸਨੇ ਸਾਡੇ ਵਿੱਚੋਂ ਹੀ ਫੌਜੀ ਭਰਤੀ ਕਰਕੇ ਆਪਣੇ ਰਿਸ਼ਤੇਦਾਰਾਂ ਉੱਤੇ ਫੌਜੀ ਕਾਰਵਾਈ ਕਰਨ ਦੇ ਆਹਰੇ ਲਾ ਦਿੱਤਾ। ਹਰ ਜ਼ੁਲਮ ਦੇ ਹਰ ਪੜਾਅ ਉੱਤੇ ਅਸੀਂ ਦਾਦ ਫਰਿਆਦ ਕੀਤੀ, ਪਰ ਸਾਡੀ ਇੱਕ ਨਹੀਂ ਸੁਣੀ ਗਈ। ਇਸ ਤਰ੍ਹਾਂ ਦੇ ਜ਼ਾਲਮ ਰਾਜੇ ਨੂੰ ਆਜ਼ਾਦ ਲੋਕਾਂ ਉੱਤੇ ਰਾਜ ਕਰਨ ਦਾ ਕੋਈ ਹੱਕ ਨਹੀਂ। ਅਸੀਂ ਬਾਰ-ਬਾਰ ਚੇਤਾਵਨੀ ਦਿੱਤੀ ਹੈ ਕਿ ਇਨਸਾਫ ਵੱਲ ਧਿਆਨ ਦਿੱਤਾ ਜਾਵੇ, ਪਰ ਕਿਸੇ ਨੇ ਸਾਡੀ ਇੱਕ ਨਹੀਂ ਸੁਣੀ। ਇਸ ਉੱਪਰ ਛਪੰਜਾ ਲੋਕ ਦਸਤਖਤ ਕਰਨ ਵਾਲੇ ਸਨ। ਆਖਰਕਾਰ ਇਹਨਾਂ ਨੁਮਾਇੰਦਿਆਂ ਨੇ ਇਹ ਸਾਂਝਾ ਫੈਸਲਾ ਲਿਆ ਕਿ ਬਸਤੀ ਦੇ ਵਸਨੀਕਾਂ ਦੀ ਇੱਛਾ ਅਨੁਸਾਰ ਆਜ਼ਾਦੀ ਦਾ ਹੱਕ ਵਰਤਦੇ ਹੋਏ ਬ੍ਰਿਟਿਸ਼ ਕਰਾਊਨ ਨਾਲੋਂ ਪੂਰੀ ਤਰ੍ਹਾਂ ਰਿਸ਼ਤਾ ਤੋੜਿਆ ਜਾਂਦਾ ਹੈ। ਇਹ ਰਿਸ਼ਤਾ ਤੋੜਨ ਪਿੱਛੋਂ ਅਸੀਂ ਆਜ਼ਾਦ ਦੇਸ਼ ਵਾਂਗ ਜੰਗੀ ਟੈਕਸ ਲਗਾ ਸਕਦੇ ਹਾਂ, ਅਮਨ ਸਮਝੌਤੇ ਅਤੇ ਸਾਂਝਾਂ ਜੋੜ ਸਕਦੇ ਹਾਂ, ਵਪਾਰ ਕਰ ਸਕਦੇ ਹਾਂ। ਹਰ ਉਹ ਹੱਕ ਜੋ ਆਜ਼ਾਦ ਦੇਸ਼ਾਂ ਦੇ ਹੁੰਦੇ ਹਨ, ਸਾਡੇ ਵੀ ਹੋਣਗੇ। ਅਸੀਂ ਰੱਬ ਦੇ ਥਾਪੜੇ ਹੇਠ ਆਪਣੇ ਤਨ, ਧਨ ਅਤੇ ਇੱਜ਼ਤ ਦੀ ਸਹੁੰ ਖਾਂਦੇ ਹਾਂ। ਇਸ ਲਈ ਚਾਰ ਜੁਲਾਈ ਨੂੰ ਹੀ ਅਮਰੀਕਾ ਆਪਣਾ ਆਜ਼ਾਦੀ ਦਿਵਸ ਮਨਾਉਂਦਾ ਹੈ। ਚਾਰ ਜੁਲਾਈ ਸਤਾਰਾਂ ਸੌ ਛਿਹੱਤਰ ਤੋਂ ਬਾਅਦ ਲੰਬੀ ਲੜਾਈ ਚੱਲੀ ਅਤੇ ਉਹ ਆਜ਼ਾਦੀ ਦੀ ਲੜਾਈ ਪੈਰਿਸ ਦੀ ਸੰਧੀ, ਜੋ ਕਿ ਤਿੰਨ ਸਤੰਬਰ ਸਤਾਰਾਂ ਸੌ ਤਰਿਆਸੀ ਨੂੰ ਹੋਈ ਸੀ, ਨਾਲ ਖਤਮ ਹੋਈ ਅਤੇ ਅਮਰੀਕਾ ਇੱਕ ਆਜ਼ਾਦ ਦੇਸ਼ ਬਣ ਗਿਆ ਅਤੇ ਜਾਰਜ ਵਾਸ਼ਿੰਗਟਨ ਨੇ ਤੀਹ ਅਪ੍ਰੈਲ ਸਤਾਰਾਂ ਸੌ ਉਣਾਨਵੇਂ ਨੂੰ ਪਹਿਲੇ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ। ਹੁਣ ਗੱਲ ਕਰਦੇ ਹਾਂ ਉਹਨਾਂ ਅਮਰੀਕਨਾਂ ਦੀ ਜਿਨ੍ਹਾਂ ਨੇ ਇਸ ਆਜ਼ਾਦੀ ਦੇ ਦਸਤਾਵੇਜ਼ 'ਤੇ ਮੋਢੀਆਂ ਵਜੋਂ ਦਸਤਖਤ ਕੀਤੇ ਸਨ। ਇਹਨਾਂ ਦਸਤਖਤ ਕਰਨ ਵਾਲਿਆਂ ਵਿੱਚੋਂ ਚੌਵੀ ਵਕੀਲ ਜਾਂ ਜੱਜ ਸਨ, ਪੰਦਰਾਂ ਵਪਾਰੀ ਸਨ, ਨੌ ਵੱਡੀਆਂ ਜ਼ਮੀਨਾਂ ਦੇ ਮਾਲਕ ਸਨ। ਸਮਨਰ ਦਾ ਪਿਛੋਕੜ ਰੱਜੇ ਪੁੱਜੇ ਦਾ ਸੀ, ਹੈਸੀਅਤ ਵਾਲੇ ਸਨ, ਖੂਬ ਪੜ੍ਹੇ ਲਿਖੇ ਸਨ। ਜਦੋਂ ਉਹਨਾਂ ਦਸਤਖਤ ਕੀਤੇ ਤਾਂ ਉਹਨਾਂ ਨੂੰ ਭਲੀ ਭਾਂਤ ਸਮਝ ਸੀ ਕਿ ਉਹ ਮੌਤ ਨਾਲ ਖੇਡ ਰਹੇ ਹਨ ਅਤੇ ਕਾਬੂ ਆਉਣ ਉੱਤੇ ਉਹਨਾਂ ਨੂੰ ਮਾਰ ਦਿੱਤਾ ਜਾਵੇਗਾ। ਵਰਜੀਨੀਆ ਦਾ ਕਾਰਟਰ ਬ੍ਰੈਕਸਨ ਇੱਕ ਵਪਾਰੀ ਅਤੇ ਵੱਡੀ ਖੇਤੀ ਦਾ ਮਾਲਕ ਸੀ। ਬ੍ਰਿਟਿਸ਼ ਨੇਵੀ ਨੇ ਉਸਦੇ ਜਹਾਜ਼ ਡੋਬ ਦਿੱਤੇ। ਉਸ ਨੇ ਆਪਣੇ ਕਰਜ਼ੇ ਉਤਾਰਨ ਲਈ ਸਾਰੀ ਜਾਇਦਾਦ ਵੇਚ ਦਿੱਤੀ ਅਤੇ ਉਹ ਆਪ ਚੀਥੜਿਆਂ ਵਿੱਚ ਮਰਿਆ। ਥਾਮਸ ਮੈਕਿੰਗ ਆਪਣੇ ਟੱਬਰ ਸਮੇਤ ਸਦਾ ਬ੍ਰਿਟਿਸ਼ ਦਾ ਭਗੌੜਾ ਰਿਹਾ। ਉਸ ਦੀ ਪੂਰਨ ਕੁਰਕੀ ਕੀਤੀ ਗਈ ਅਤੇ ਉਹ ਗਰੀਬੀ ਭੋਗਦਾ ਰਿਹਾ। ਅੱਠ ਹੋਰਨਾਂ ਦੀਆਂ ਵੀ ਕੁਰਕੀਆਂ ਕੀਤੀਆਂ ਗਈਆਂ। ਜਾਰਕ ਟਾਊਨ ਦੀ ਜੰਗ ਵੇਲੇ ਨੈਲਸਨ ਨੇ ਜਨਰਲ ਜਾਰਜ ਵਾਸ਼ਿੰਗਟਨ ਨੂੰ ਖਬਰ ਦਿੱਤੀ ਕਿ ਮੇਰੀ ਰਿਹਾਇਸ਼ਗਾਹ ਉੱਤੇ ਬ੍ਰਿਟਿਸ਼ ਜਨਰਲ ਕਾਰਨਵਾਲਿਸ ਨੇ ਮੁੱਖ ਅੱਡਾ ਬਣਾਇਆ ਹੈ। ਜੰਗ ਦੌਰਾਨ ਉਸ ਦਾ ਘਰ ਉਡਾ ਦਿੱਤਾ ਗਿਆ। ਨੈਲਸਨ ਦਿਵਾਲੀਆ ਹੋ ਕੇ ਮਰਿਆ।
ਫਰਾਂਸਿਸ ਲੂਇਸ ਦਾ ਘਰ ਤਬਾਹ ਕਰ ਦਿੱਤਾ ਗਿਆ। ਉਸ ਦੀ ਪਤਨੀ ਕੈਦ ਕਰ ਦਿੱਤੀ ਗਈ, ਜੋ ਕੁਝ ਮਹੀਨਿਆਂ ਪਿੱਛੋਂ ਹੀ ਮਰ ਗਈ। ਆਟਾ ਮਿਲ ਦਾ ਮਾਲਕ ਜੌਨ ਹਾਰਟ ਆਪਣੀ ਮੌਤ ਕੰਢੇ ਪਤਨੀ ਦੇ ਕੋਲ ਬੈਠਾ ਸੀ ਜਦੋਂ ਬ੍ਰਿਟਿਸ਼ ਛਾਪਾ ਪਿਆ। ਉਹ ਭੱਜ ਗਿਆ ਅਤੇ ਉਸ ਦੇ ਤੇਰਾਂ ਬੱਚੇ ਵੀ ਨਿਕਲ ਗਏ। ਉਸ ਦੇ ਖੇਤ ਵਿੱਚ ਆਟਾ ਮਿਲ ਤਬਾਹ ਕੀਤੀ ਗਈ। ਉਹ ਆਪ ਇੱਕ ਸਾਲ ਦੇ ਕਰੀਬ ਜੰਗਲਾਂ ਅਤੇ ਗੁਫਾਵਾਂ ਵਿੱਚ ਛੁਪਦਾ ਰਿਹਾ। ਜਦੋਂ ਵਾਪਸ ਪਰਤਿਆ ਤਾਂ ਜਾਣਿਆ ਕਿ ਸਭ ਖਿੰਡ-ਪੁੰਡ ਗਏ ਸਨ। ਪਤਨੀ ਮਰ ਗਈ ਸੀ। ਅੱਤ ਦੀ ਥਕਾਵਟ ਅਤੇ ਇਸ ਭਾਰੀ ਸਦਮੇ ਨੂੰ ਸਹਿ ਨਹੀਂ ਸਕਿਆ, ਕੁਝ ਸਾਤਿਆਂ ਵਿੱਚ ਮਰ ਗਿਆ। ਹੋਰ ਵੀ ਕਈਆਂ ਦੀ ਕਿਸਮਤ ਵਿੱਚ ਅਜਿਹੀ ਹੀ ਮੌਤ ਸੀ। ਅਜਿਹੀਆਂ ਸਨ ਗਥਾਵਾਂ ਜਿਨ੍ਹਾਂ ਨੇ ਅਮਰੀਕਨ ਇਨਕਲਾਬ ਲਈ ਕੁਰਬਾਨੀਆਂ ਕੀਤੀਆਂ। ਉਹ ਕੋਈ ਸ਼ੈਤਾਨ ਗੁੰਡੇ ਨਹੀਂ ਸਨ, ਉਹ ਹੈਸੀਅਤਾਂ ਵਾਲੇ ਪੜ੍ਹੇ ਲਿਖੇ ਲੋਕ ਸਨ। ਉਹ ਚਾਹੁੰਦੇ ਤਾਂ ਐਸ਼ ਦੀ ਜ਼ਿੰਦਗੀ ਬਤੀਤ ਕਰ ਲੈਂਦੇ, ਪਰ ਉਹਨਾਂ ਨੇ ਆਜ਼ਾਦੀ ਨੂੰ ਚੁਣ ਲਿਆ ਸੀ। ਇਸ ਦੇ ਨਾਲ ਹੀ ਅੱਜ ਦਾ ਐਪੀਸੋਡ ਖਤਮ ਹੁੰਦਾ ਹੈ। ਫਿਰ ਪੇਸ਼ ਹੋਵਾਂਗਾ ਕਿਸੇ ਹੋਰ ਐਪੀਸੋਡ ਦੇ ਨਾਲ। ਤਦ ਤੱਕ ਧੰਨਵਾਦ।